ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਨਸ਼ੇ ਨੂੰ ਲੈ ਕੇ ਕੀਤੀ ਵੱਡੀ ਰਿਕਵਰੀ। ਇੱਕ ਕਿਲੋ ਪੰਜ ਗ੍ਰਾਮ ਹੈਰੋਇਨ ਕੀਤੀ ਬਰਾਮਦ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਡਰੱਗ ਮਨੀ ਅਤੇ ਦੋ ਕਾਰਾਂ ਕੀਤੀਆਂ ਬਰਾਮਦ। ਬਠਿੰਡਾ ਦੇ ਐਸਐਸਪੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ ਵੀ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਬਿਆਲੀ ਕੁਆਂਟਲ ਜਿਹੜੀ ਆਪਣਾ ਭੁੱਕੀ ਹੈ, ਉਹ ਬਰਾਮਦ ਕੀਤੀ ਗਈ ਸੀ ਤੇ ਹੁਣ ਇਹਨਾਂ ਵੱਲੋਂ ਇੱਕ ਵੱਡੀ ਆਪਣਾ ਜਿਹੜੀ ਇਹ ਹੈਗੀ ਹੈ ਰਿਕਵਰੀ ਕੀਤੀ ਗਈ ਹੈ। ਇੱਕ ਕਿਲੋ ਪੰਜ ਗ੍ਰਾਮ ਹੈਰੋਇਨ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਡਰੱਗ ਮਨੀ ਅਤੇ ਦੋ ਕਾਰਾਂ ਇਹਨਾਂ ਵੱਲੋਂ ਬਰਾਮਦ ਕੀਤੀਆਂ ਗਈਆਂ ਹਨ। ਅੱਜ ਬਠਿੰਡਾ ਦੇ ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਸ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ- ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਿੰਨ ਵਿਅਕਤੀ ਉਹ ਉਹ ਨੇ ਜਿਨ੍ਹਾਂ ਦੇ ਕੋਲੋਂ ਇੱਕ ਕਿਲੋ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਅਤੇ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਡਰੱਗ ਮਨੀ ਬਰਾਮਦ ਕੀਤੀ ਗਈ ਹੈ ਤੇ ਦੋ ਕਾਰਾਂ ਬਰਾਮਦ ਕੀਤੀਆਂ ਗਈਆਂ ਹਨ। ਹੁਣ ਇਹਨਾਂ ਦੀ ਪ੍ਰਾਪਰਟੀ ਵੀ ਫਰੀਜ਼ ਕੀਤੀ ਜਾ ਸਕਦੀ ਹੈ। ਬਠਿੰਡਾ ਦੇ ਐਸਐਸਪੀ ਨੇ ਸਾਰੀ ਜਾਣਕਾਰੀ ਅੱਜ ਮੀਡੀਆ ਦੇ ਨਾਲ ਸਾਂਝੀ ਕੀਤੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵਿਅਕਤੀ ਨਸ਼ੇ ਦਾ ਵੱਡੇ ਵੱਡੇ ਲੈਵਲ ਤੇ ਕਾਰੋਬਾਰ ਕਰਦੇ ਸਨ ਅਤੇ ਹੁਣ ਇਹਨਾਂ ਨੂੰ ਬਠਿੰਡਾ ਪੁਲਿਸ ਵੱਲੋਂ ਫੜ ਲਿਆ ਗਿਆ ਹੈ, ਕਿਉਂਕਿ ਇਹ ਅਮ, ਆਪਣਾ ਵੱਡੀ ਸਪਲਾਈ ਲਿਆ ਕੇ ਅੱਗੇ ਛੋਟੇ ਛੋਟੇ ਇਹਨਾਂ ਵੱਲੋਂ ਅ- ਆਪਣਾ ਅੱਗੇ ਆਪਣੇ ਹੋਰ ਬੰਦੇ ਰੱਖੇ ਹੋਏ ਸਨ ਅਤੇ ਉਹਨਾਂ ਨੂੰ ਇਹ ਆਪਣਾ ਸਪਲਾਈ ਕਰਦੇ ਸਨ। ਬਠਿੰਡਾ ਪੁਲਿਸ ਵੱਲੋਂ ਇਹ ਵੱਡੀ ਰਿਕਵਰੀ ਮੰਨਿਆ ਜਾ ਰਿਹਾ ਹੈ ਕਿ ਇਹ ਕੀਤੀ ਜਾ ਰਹੀ ਹੈ। ਇੱਕ ਕਿਲੋ ਪੰਜ ਗ੍ਰਾਮ ਹੈਰੋਇਨ ਹੈ ਜਿਹੜੀ ਇਹਨਾਂ ਤੋਂ ਫੜੀ ਗਈ ਹੈ ਅਤੇ ਇਹਨਾਂ ਦੇ ਕੋਲੋਂ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਡਰੱਗ ਮਨੀ ਵੀ ਫੜੀ ਗਈ ਹੈ ਤੇ ਉਹਦੇ ਨਾਲ ਨਾਲ ਦੋ ਕਾਰਾਂ ਵੀ ਇਹਨਾਂ ਤੋਂ ਬਰਾਮਦ ਕੀਤੀਆਂ ਗਈਆਂ। ਅਗਲੀ ਕਾਰਵਾਈ ਹੁਣ ਇਹਨਾਂ ਦੇ ਉੱਤੇ ਕੀਤੀ ਜਾ ਰਹੀ ਹੈ। ਐਸਐਸਪੀ ਨੇ ਕਿਹਾ ਕਿ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਵੀ ਇਹਨਾਂ ਵੱਲੋਂ ਹੁਣ ਜਾਣੇ ਜਾਣਗੇ।
ਖਿਲਾਫ ਸਾਡੇ ਅਸੀਂ ਬਠਿੰਡਾ ਸ਼ਹਿਰ ਦੇ ਵਿੱਚ ਮੁਹਿੰਮ ਚਲਾਈ ਹੋਈ ਹੈ। ਉਸ ਦੇ ਵਿੱਚ ਸਾਡੇ S P city, D S P city one, S H O Canal ਇਹ ਕਾਫੀ ਦਿਨ ਤੋਂ ਲੱਗੇ ਹੋਏ ਸੀ। ਅ, ਕਲੋਨੀਆਂ ਦੇ ਵਿੱਚ ਜਾ ਕੇ, ਮਹੱਲਿਆਂ ਦੇ ਵਿੱਚ ਜਾ ਕੇ ਨਸ਼ਾ ਤਸਕਰਾਂ ਬਾਰੇ ਅਸੀਂ ਪਤਾ ਕਰ ਰਹੇ ਹਾਂ, ਰੈਗੂਲਰ ਮੀਟਿੰਗ ਕਰ ਰਹੇ ਹਾਂ। ਤੇ ਇਸੇ ਦੌਰਾਨ ਸਾਨੂੰ ਇਨਫੋਰਮੇਸ਼ਨ ਇੱਕ ਮਿਲੀ ਸੀਗੀ ਕਿ ਇੱਕ ਵਿਅਕਤੀ ਜਿਹਦਾ ਨਾਮ ਤਰਸੇਮ ਸਿੰਘ ਉਰਫ ਸੋਮਾ ਹੈਗਾ, ਜੋ ਕਿ ਬਠਿੰਡੇ ਦਾ ਰਹਿਣ ਵਾਲਾ ਹੈਗਾ, ਇਹ ਜਿਹੜਾ ਹੈਗਾ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਲਾ ਕੇ ਉਹਦੀ ਜਿਹੜੀ ਹੈਗੀ ਹੈ ਛੋਟੀ ਛੋਟੀ ਕੁਆਂਟੀਟੀ ਦੇ ਵਿੱਚ ਉਹਨੂੰ ਗਾਂਹ ਵੇਚਦਾ ਹੈ। ਤੇ ਇੱਕ ਇਹਦਾ ਰਿਸ਼ਤੇਦਾਰ ਕਰਨਪ੍ਰੀਤ ਸਿੰਘ ਹੈਗਾ, ਜੋ ਕਿ ਪਿੰਡ ਕਾਠਗੜ੍ਹ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ, ਜੋ ਕਿ ਸਪਲਾਈ ਦੇ ਵਿੱਚ ਇਹਦੀ ਮਦਦ ਕਰਦਾ ਹੈ। ਤੇ ਜਦੋਂ ਅਸੀਂ ਇਹਨਾਂ ਦੇ ਪਿੱਛੇ ਕਈ ਦਿਨਾਂ ਦੇ ਪਏ ਸੀਗੇ, ਫਾਈਨਲੀ ਸਾਡੀ ਟੀਮ ਨੂੰ ਸਫਲਤਾ ਮਿਲੀ ਤੇ ਇਹਨਾਂ ਤੋਂ ਜਿਹੜਾ ਹੈਗਾ ਅਸੀਂ ਇੱਕ ਕਿਲੋ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਰਗ ਮਨੀ ਬਰਾਮਦ ਕੀਤਾ ਗਿਆ ਹੈ ਤੇ ਦੋ ਕਾਰਾਂ ਬਰਾਮਦ ਕੀਤੀਆਂ ਗਈਆਂ। ਜਦੋਂ ਇਹਨਾਂ ਨੂੰ ਅਹ, ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਜਿਹੜੀ ਪੁੱਛਗਿੱਛ ਦੌਰਾਨ ਤਰਸੇਮ ਸਿੰਘ ਜਿਹੜਾ ਹੈਗਾ, ਇਹਨੇ ਇਹ ਵੀ ਦੱਸਿਆ ਕਿ ਇਹਦਾ ਇਹਨਾਂ ਦਾ ਜਿਹੜਾ ਹੈਗਾ ਹੀਰੋਇਨ ਦਾ ਸੋਰਸ ਹੈ, ਉਹ ਗਣੇਸ਼ ਸਿੰਘ ਉਰਫ ਗੇਸ਼ੂ ਹੈਗਾ, ਜੋ ਕਿ ਕਾਠਗੜ੍ਹ, ਜ਼ਿਲ੍ਹੇ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ।
ਅਹ ਇਹ ਜਿਹੜਾ ਹੈਗਾ ਗਣੇਸ਼ ਸਿੰਘ ਨੇ ਪੁਰਾਣਾ ਕਾਫੀ ਡਰੱਗ ਤਸਕਰ ਕਾਫੀ ਸਮਾਂ ਤੋਂ ਕਰ ਰਿਹਾ ਹੈ। ਇਹਦੇ ਖਿਲਾਫ ਹੁਣ ਤੱਕ ਦੀ ਜਿਹੜੀ ਤਫਤੀਸ਼ ਹੋਈ ਹੈ, ਉਹਦੇ ਵਿੱਚ ਪੰਜ ਮੁਕੱਦਮੇ ਐਨਡੀਪੀਐਸ ਐਕਟ ਦੇ ਸਾਡੇ ਸਾਹਮਣੇ ਆਏ ਹੈ। ਤਿੰਨ ਮੁਕੱਦਮੇ ਐਨਡੀਪੀਐਸ ਐਕਟ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਦਰਜ ਹੈਗੇ ਤੇ ਦੋ ਮੁਕੱਦਮੇ ਜਿਹੜੇ ਆ ਮੁਕਤਸਰ ਸਾਹਿਬ ਦੇ ਵਿੱਚ ਦਰਜ ਹੈਗੇ। ਜਿਹੜੇ ਦੋਸ਼ੀ ਦੋ ਹੈਗੇ, ਤਰਸੇਮ ਸਿੰਘ ਅਤੇ ਕਰਨਪ੍ਰੀਤ ਸਿੰਘ, ਇਹਨਾਂ ਦੇ ਖਿਲਾਫ ਹਲੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਲੇਕਿਨ ਸਾਡੀ ਤਫਤੀਸ਼ ਜਾਰੀ।
ਲੇਡੀ ਉਹਨਾਂ ਨਾਮ ਕੀ ਹੈ ਕਿ ਨਾਲ ਦੀ ਹਿਰਾਸਤ ਲਿਆ ਗਿਆ ਸੀ।
ਉਹਦੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਹੋਰ ਕਿਹਦੀ ਕਿਹਦੀ ਇਨਵੋਲਵਮੈਂਟ ਹੈਗੀ।
ਸਰ, ਇਹ ਡਰੋਨ ਦੇ ਜ਼ਰੀਏ ਆਏ ਸੀ ਸਾਰੀ ਚੀਜ਼ ਜੋ ਹੈ?
ਸਰ ਕਿੰਨੇ ਕਿੰਨੇ
ਅਹ ਦੇਖੋ ਜੀ, ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਹਾਂ। ਜਿਵੇਂ ਪਹਿਲਾਂ ਇੱਕ ਵਿਅਕਤੀ ਫੜਿਆ, ਉਹਨਾਂ ਤੋਂ ਬੈਕਵਰਡ ਲਿੰਕੇਜ ਕਰਕੇ ਅਸੀਂ ਫਾਜ਼ਿਲਕਾ ਜ਼ਿਲ੍ਹੇ ਤੱਕ ਪਹੁੰਚ ਗਏ। ਉਹ ਤੋਂ ਅਗਾਂਹ ਇਹਦਾ ਜਿਹੜਾ ਸੋਰਸ ਹੈਗਾ, ਉਹ ਤੱਕ ਵੀ ਅਸੀਂ ਪਹੁੰਚ।
ਇਹ ਸਪਲਾਈ ਕਿੱਥੇ ਹੋਣਾ ਸੀ ਜੀ?
ਸਰ, ਕਿੰਨੇ ਕੀਮਤ ਕਿੰਨੀ ਹੈ ਜੀ?
ਇਹ ਅਜੇ ਤੱਕ ਪਤਾ ਲੱਗਾ ਵੀ ਇੰਨੀ ਵੱਡੀ ਮਾਤਰਾ ਦੇ ਵਿੱਚ ਜਿਸ ਤਰ੍ਹਾਂ ਹੈਰੋਇਨ ਆਈ ਹੈ, ਤਾਂ ਆਖਰ ਇਹ ਸਪਲਾਈ ਕਿੱਥੇ ਹੋਣੀ?
ਉਹ ਜੀ ਜਿਹੜੇ ਦੋਸ਼ੀ ਫੜੇ, ਉਹਨਾਂ ਤੋਂ ਜਿਹੜੀ ਆਪਾਂ ਪੁੱਛਗਿੱਛ ਕਰਾਂਗੇ, ਉਸ ਦੌਰਾਨ ਇਹ ਗੱਲ ਸਾਹਮਣੇ ਆਏਗੀ।
ਹੁਣ ਤੱਕ ਤੁਹਾਡੇ ਸਾਹਮਣੇ ਕੀ ਆਇਆ?
ਸਰ, ਕਿੰਨੀ ਕੀਮਤ ਕਿੰਨੀ ਹੈ ਜੀ?
ਇਹਦੀ ਜਿਹੜੀ ਅਹ, ਸਾਨੂੰ ਜਿਹੜਾ ਹੁਣ ਤੱਕ ਇਹ ਲੱਗਿਆ ਹੈ ਕਿ ਕਿਉਂਕਿ ਇਹ ਬਠਿੰਡਾ ਸ਼ਹਿਰ ਦੇ ਵਿੱਚ ਆਪਣੇ ਰਿਸ਼ਤੇਦਾਰ ਤੋਂ ਲੈ ਕੇ ਆਇਆ ਹੈ, ਹੋ ਸਕਦਾ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਵੀ ਇਹ ਸਪਲਾਈ ਵੱਖ-ਵੱਖ ਬੰਦਿਆਂ ਨੂੰ ਕਰਦਾ ਹੋਵੇ। ਇਸੇ ਲਈ ਜਿਹੜਾ ਸਾਡਾ ਉਪਰਾਲਾ ਇਹ ਹੁੰਦਾ ਹੈ ਕਿ ਅਸੀਂ ਜਦੋਂ ਵੀ ਕਿਸੇ ਅਕਿਊਜ਼ ਨੂੰ ਫੜਦੇ ਹਾਂ ਐਨਡੀਪੀਐਸ ਦੇ, ਉਹਦੀ ਫਾਰਵਰਡ ਲਿੰਕੇਜ ਵੀ ਦੇਖੀਏ, ਯਾਨੀ ਕਿ ਅਗਾਂਹ ਕਿਹਨੂੰ ਵੇਚਣਾ ਚਾਹੁੰਦਾ ਸੀ, ਬੈਕਵਰਡ ਲਿੰਕੇਜ ਵੀ ਦੇਖੀਏ ਕਿ ਇਹਦਾ ਸੋਰਸ ਕੀ ਸੀ।
ਇਸ ਤੋਂ ਪਹਿਲਾਂ ਕਿੰਨੀ ਕੁ ਲੈ ਕੇ ਆਇਆ ਜੀ, ਇਹ ਵੀ ਪਤਾ ਲੱਗਾ?
ਉਹ ਜੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ।
ਸਰ, ਇਹਦੀ ਕੀਮਤ ਜੇ ਆਪਾਂ ਗੱਲ ਕਰੀਏ ਕਿ ਇਹਦੀ ਕੈਸ਼ ਕੀਮਤ ਕਿੰਨੀ ਹੈ?
ਕੀਮਤ ਤੇ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ।
ਸਰ, ਇਹ ਕੋਈ ਅਹ, ਮਤਲਬ ਪੜ੍ਹਿਆ ਲਿਖਿਆ ਨੌਜਵਾਨ ਹੈ ਜਾਂ ਕੋਈ ਵੈਸੇ ਹੀ ਜਿਹੜਾ ਅਹ, ਸ਼ੌਕ ਦੇ ਤੌਰ ਤੇ ਕਰਦਾ ਜਾਂ ਪੈਸੇ ਦੇ ਲਾਲਚ ਦੇ ਤੌਰ ਤੇ ਕਰਦਾ?
ਨਹੀਂ, ਸ਼ੌਕ ਤਾਂ ਦੇਖੋ ਜੀ, ਕੋਈ ਨਸ਼ੇ ਦੀ ਤਸਕਰੀ ਕੋਈ ਸ਼ੌਕ ਨਹੀਂ ਹੋ ਸਕਦਾ ਕਿਸੇ ਦਾ। ਇਹ ਅਪਰਾਧ ਹੈ ਤੇ ਭਾਵੇਂ ਪੜ੍ਹਿਆ ਲਿਖਿਆ ਹੋਵੇ, ਭਾਵੇਂ ਨਾ ਹੋਵੇ, ਹਰੇਕ ਵਿਅਕਤੀ ਨੂੰ ਇਸ ਤੋਂ ਬਚਣਾ ਚਾਹੀਦਾ ਹੈ। ਇਹ ਨਸ਼ੇ ਨਸ਼ਿਆਂ ਦਾ ਜਿਹੜੀ ਲਤ ਹੈਗੀ, ਸਮਾਜ ਨੂੰ ਖਰਾਬ ਕਰ ਰਹੀ ਹੈ ਤੇ ਸਾਡਾ ਐਕਸ਼ਨ ਇਸੇ ਤਰੀਕੇ ਨਾਲ ਜਾਰੀ ਰਹੇਗਾ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀ?
ਇਹਨਾਂ ਦੀ ਜਿਹੜੀ ਡਿਟੇਲ ਹੈਗੀ, ਪ੍ਰੈਸ ਨੋਟ 'ਚ ਤੁਹਾਨੂੰ ਦੇ ਦਾਂਗੇ।
ਗ੍ਰਿਫਤਾਰ ਕਿੰਨੇ ਬੰਦੇ ਕੀਤੇ ਗਏ?
ਜੀ, ਹੁਣ ਤੱਕ ਇਹ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਗਏ ਤੇ ਬਾਕੀ ਜਦੋਂ ਤਫਤੀਸ਼ ਅਗਾਂਹ ਚੱਲੇਗੀ, ਹੋ ਸਕਦਾ ਹੋਰ ਵੀ ਗ੍ਰਿਫਤਾਰ ਹੋਣ।
ਇਹਦਾ ਜਿਹੜਾ ਤਸਕਰ ਹੈ ਤਰਸੇਮ ਸਿੰਘ, ਉਹ ਬੀਜ ਤਲਾਬ ਨਾਲ ਲਿੰਕ ਆਇਆ ਸਾਹਮਣੇ ਵੀ ਉੱਥੇ ਵੱਡੀ ਮਾਤਰਾ ਦੇ ਵਿੱਚ ਸਪਲਾਈ ਕਰਦੇ ਸੀ।
ਇਸੀ ਏਰੀਆ 'ਚੋਂ ਜਦੋਂ ਜਦੋਂ ਸਾਡੇ ਆਫੀਸਰ ਕਈ ਦਿਨਾਂ ਤੋਂ ਬੀੜ ਤਲਾਬ, ਜਿਹੜੇ ਵੀ ਆਪਣੇ ਪ੍ਰਭਾਵਿਤ ਨਸ਼ਾ ਪ੍ਰਭਾਵਿਤ ਜਿਹੜੇ ਖੇਤਰ ਹੈਗੇ ਬਠਿੰਡੇ ਸ਼ਹਿਰ ਦੇ, ਔਰ ਜਿਨ੍ਹਾਂ ਵਿੱਚ ਬੀੜ ਤਲਾਬ ਦਾ ਵੀ ਨਾਂ ਆਉਂਦਾ ਰਿਹਾ, ਇਹਨਾਂ ਏਰੀਆ ਦੇ ਵਿੱਚ ਸਾਡੇ ਅਫਸਰ ਜਾਂਦੇ ਰਹੇ ਹੈ, ਸਿਵਲ ਦੇ ਵਿੱਚ ਵੀ ਜਾਂਦੇ ਰਹੇ ਹੈ, ਸਾਡੀ ਪੀਸੀਆਰ ਦੀ ਟੀਮਾਂ, ਡੀਐਸਪੀ ਵਨ ਤੇ ਸਾਰੇ ਜਾ ਕੇ ਅਸੀਂ ਖੁਦ ਵੀ ਉੱਥੇ, ਤੁਸੀਂ ਪਿੱਛੇ ਤੱਕ ਸਾਡੇ ਨਾਲ ਗਏ ਹੋ ਤੁਸੀਂ, ਅਸੀਂ ਉੱਥੇ ਆਪਰੇਸ਼ਨ ਵਗੈਰਾ ਵੀ ਕੀਤੇ ਹੈ ਤੇ ਇਹ ਜ਼ਰੂਰ ਇਹਦੇ ਵਿੱਚ ਇਹ ਇਨਫੋਰਮੇਸ਼ਨ ਜਿਹੜੀ ਹੈਗੀ ਇਹਨਾਂ ਏਰੀਆਜ਼ ਤੋਂ ਵੀ ਸਾਡੇ ਕੋਲ ਆਈ ਸੀ।
ਸਰ, ਤੁਸੀਂ ਕਹਿੰਦੇ ਫਾਜ਼ਿਲਕਾ ਦੇ ਨਾਲੇ ਜਿਹੜਾ ਹੈ, ਫਾਜ਼ਿਲਕਾ ਦੇਖਿਆ ਗਿਆ ਜੀ, ਪਾਕਿਸਤਾਨ ਤੋਂ ਕਾਫੀ ਜ਼ਿਆਦਾ ਨਸ਼ਾ ਆਉਂਦਾ ਹੈਗਾ, ਉਹਨਾਂ ਦਾ ਵੀ ਇੱਕ ਦੋਸ਼ ਲਿਖਿਆ ਹੈ ਸਾਹਮਣੇ।
ਉਹ ਜੀ ਡਿਊਰਿੰਗ ਤਫਤੀਸ਼ ਅਸੀਂ ਦੇਖਾਂਗੇ ਕਿ ਇਹਦਾ ਐਕਚੁਅਲ ਸੋਰਸ ਕੀ ਬਣਦਾ।
ਸਰ, ਕੋਈ ਪ੍ਰਾਪਰਟੀ ਆਈ ਹੈ ਇਹਨਾਂ ਦੀ? ਪ੍ਰਾਪਰਟੀ ਬਣਾਈ ਪਹਿਲਾਂ?
ਹਾਂਜੀ, ਇੱਕ ਇੱਕ ਸਾਡਾ ਇੱਕ ਅਹਿਮ ਉਪਰਾਲਾ ਇਹ ਹੁੰਦਾ ਹੈ ਕਿ ਜਿਹੜਾ ਵੀ ਅਠਾਹਠ ਐਫ ਜਿਹੜਾ ਐਨਡੀਪੀਐਸ ਐਕਟ ਦਾ ਹੈਗਾ, ਉਹਦੇ ਵਿੱਚ ਪ੍ਰਾਪਰਟੀ ਜਿਹੜੀ ਅਕਿਊਜ਼ਡ ਦੀ ਫਰੀਜ਼ ਕੀਤੀ ਜਾਵੇ। ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਬਠਿੰਡਾ ਜ਼ਿਲ੍ਹੇ ਨੇ ਪਿਛਲੇ ਸਮੇਂ ਦੇ ਵਿੱਚ ਮੈਕਸਿਮਮ ਪ੍ਰਾਪਰਟੀ ਫੋਰਫੀਚਰ ਦੇ ਵਿੱਚ ਆਪਣਾ ਨਾਂ ਰਿਹਾ ਹੈ ਤੇ ਇਸ ਕੇਸ ਦੇ ਵਿੱਚ ਵੀ ਜ਼ਰੂਰ ਕਰਾਂਗੇ।
ਸਰ, ਇਹਨਾਂ ਦਾ ਬਠਿੰਡੇ ਵਾਲੇ ਦਾ ਫਾਜ਼ਿਲਕਾ ਨਾਲ ਕਿਵੇਂ ਲਿੰਕ ਹੋਏ?
ਦੇਖੋ ਜੀ, ਤਸਕਰਾਂ ਦਾ ਨੈਟਵਰਕ ਜਿਹੜਾ ਹੁੰਦਾ ਹੈ, ਉਹ ਪੈਨ ਸਟੇਟ ਹੁੰਦਾ ਹੈ, ਕਈ ਵਾਰ ਪੈਨ ਨੇਸ਼ਨ ਤੇ ਕਈ ਵਾਰ ਇੰਟਰਨੈਸ਼ਨਲ ਵੀ ਹੁੰਦਾ ਹੈ। ਉਹ ਜਿੱਦਾਂ ਜਿੱਦਾਂ ਪਰਤ ਤੋਂ ਪਰਤ ਅਸੀਂ ਫਰੋਲਾਂਗੇ ਤਾਂ ਸਾਨੂੰ ਪਤਾ ਰਹੇਗਾ ਕੀ ਹੈਗਾ।
ਜਿਹੜਾ ਕਰਮਵੀਰ ਹੈ ਇਸ ਪਿੰਡ ਦਾ, ਇਹਦਾ ਭਾਣਜਾ ਹੈ।
ਰਿਸ਼ਤੇਦਾਰੀਆਂ ਜਿਹੜੀ ਹੈਗੀ ਹੈ, ਇਹ ਰਿਸ਼ਤੇਦਾਰੀ ਆਪਸ ਵਿੱਚ ਕੀ ਹੈਗੀ ਹੈ, ਇਹਨਾਂ ਦੇ ਇਕਨੋਮਿਕ ਲਿੰਕਸ ਕੀ ਹੈਗੇ, ਇਹਨਾਂ ਦੇ ਫਾਈਨੈਂਸ਼ੀਅਲ ਨੈਟਵਰਕ ਕਿਹੜੇ ਹੈਗੇ, ਉਹ ਸਾਰਾ ਅਸੀਂ ਐਕਸਪਲੋਰ ਕਰ ਰਹੇ ਹਾਂ।
ਨੀਲੇ ਕੁਮਾਰ ਦੇ ਰਹੀ ਹੈ।
ਉਹ ਫਾਰਮਲ ਪ੍ਰੋਸੈਸ ਜੋ ਵੀ ਉਹ ਪੂਰਾ ਹੋ ਜਾਏ।